ਤੇ ਕਾਰੋਬਾਰੀ ਵੀ ਸੀਗਾ। ਆਪਾਂ ਗੱਲਬਾਤ ਕੀਤੀ ਸੀਗੀ, ਉਹਨਾਂ ਦਾ ਕਤਲ ਹੋ ਗਿਆ ਕੈਨੇਡਾ ਦੇ ਵਿੱਚ, ਮਿਸੀਸਾਗਾ ਦੇ ਵਿੱਚ। ਅ ਕਾਫੀ ਜਾਣੀ ਕਿ ਕਤਲ ਹੋ ਰਿਹਾ ਇਸ ਟਾਈਮ ਜੀਟੀਏ ਦੇ ਵਿੱਚ, ਟੋਰਾਂਟੋ ਦੇ ਵਿੱਚ, ਸਰੀ ਦੇ ਵਿੱਚ। ਇਹ ਕਾਫੀ ਜ਼ਿਆਦਾ ਵਰਤਾਰਾ ਆਪਣੇ ਭਾਈਚਾਰੇ ਦੇ ਵਿੱਚ ਆ। ਇਹਨੂੰ ਰੋਕਿਆ ਜਾਣਾ ਚਾਹੀਦਾ ਕਿਉਂਕਿ ਮਾੜੀ ਪਿਰਤਾ ਇਹ ਇਹ ਦੁਸ਼ਮਣੀਆਂ ਕੱਢਣੀਆਂ, ਜਿਹੜੀ ਰੰਗਦਾਰੀ ਮੰਗਣੀ, ਪੈਸੇ ਮੰਗਣੇ, ਗੈਂਗਸਟਰ ਬਣੇ ਹੋਏ ਆ। ਇਹਨਾਂ ਤੇ ਸਖਤੀ ਦੇ ਨਾਲ ਜਿਹੜੀ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ। ਸਾਡੇ ਭਾਈਚਾਰੇ ਨੂੰ ਇਹ ਆਵਾਜ਼ ਚੁੱਕਣੀ ਚਾਹੀਦੀ ਹੈ ਕਿਉਂਕਿ ਜਿਹੜੀ ਪੁਲਿਸ ਆ ਇੱਥੋਂ ਦੀ ਬਹੁਤ ਢਿੱਲੀ ਆ। ਇਦਾਂ ਨਹੀਂ ਹੋਣਾ ਚਾਹੀਦਾ, ਇਹ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ। ਅਸੀਂ ਆਪਣੇ ਜਿਹੜਾ ਅ, ਦਰਸ਼ਕ ਆ ਉਹਨਾਂ ਦੇ ਕੋਲੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਖਬਰ ਸਾਂਝੀ ਕਰਨ ਲੱਗੇ, ਪਰ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਵੀ ਇਦਾਂ ਦੇ ਕੰਮ ਇੰਨੀ ਮਿਹਨਤਾਂ ਕਰ ਕਰਕੇ ਇੱਥੋਂ ਤੱਕ ਪਹੁੰਚਿਆ ਹੋਣਾ ਤੇ ਮੁੜ ਕੇ ਆਣ ਕੇ ਆਹ ਵਰਤਾਰਾ ਵਰਤ ਜਾਣਾ, ਪਰਿਵਾਰ ਜਿਹੜਾ ਬਿਲਕੁਲ ਉਜੜ ਜਾਂਦਾ। ਕੈਨੇਡਾ ਦੇ ਸਿੱਖ ਕਾਰੋਬਾਰੀ ਹਰਜੀਤ ਸਿੰਘ ਢੱਡਾ ਦੇ ਕਤਲ ਦੀ ਗੈਂਗਸਟਰ Rohit Godara ਨੇ ਜ਼ਿੰਮੇਵਾਰੀ ਲਈ ਹੈ। ਜੀ ਢਿੱਲੋਂ ਸਾਹਿਬ।
ਅਹ ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮਿਸਟਰ ਜਿਹੜੇ ਹੈਗੇ ਢੱਡਾ ਸਾਹਿਬ, ਹਰਜੀਤ ਸਿੰਘ ਢੱਡਾ, ਉਹ ਇੱਕ ਵੱਡੇ ਕਾਰੋਬਾਰੀ ਸੀ ਔਰ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ, ਕਹਿੰਦੇ ਉਹਨਾਂ ਦਾ ਕਾਰੋਬਾਰ ਜਿਹੜਾ ਹੈਗਾ ਉਹ ਸੇਫਟੀ ਇੰਸ਼ੋਰੈਂਸ ਦੇ ਨਾਲ ਸੀ।
ਜੀ ਜੀ।
ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਦਾ ਕਾਰੋਬਾਰ ਬੜਾ ਫੇਅਰ ਸੀ ਔਰ ਜਿਨ੍ਹਾਂ ਸੱਜਣਾਂ ਦੇ ਨਾਲ ਮੇਰੀ ਗੱਲਬਾਤ ਹੋਈ ਹੈ, ਉਹਨਾਂ ਨੇ ਦੱਸਿਆ ਕਿ ਕੈਨੇਡਾ ਦੀ ਜਿਹੜੀ ਪੁਲਿਸ ਹੈ, ਇਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਕੋਈ ਬੰਦਾ ਕਿ ਇਹ ਬੇਕਾਰ ਪੁਲਿਸ ਹੈ, ਜਿਵੇਂ ਕਿ ਸਾਡੀ ਪੁਲਿਸ ਹੁੰਦੀ ਹੈ।
ਹੂੰ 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 ਹੂੰ
ਮਸਲਨ ਜੇ ਇਹਨਾਂ ਦੇ ਖਿਲਾਫ, ਢੱਡਾ ਸਾਹਿਬ ਦੇ ਖਿਲਾਫ ਕੋਈ ਕੰਪਲੇਂਟ ਹੁੰਦੀ, ਇਹਨਾਂ ਦੇ ਕੰਮ ਦੇ ਵਿੱਚ ਕੋਈ ਹੇਰਾਫੇਰੀ ਹੁੰਦੀ, ਕੋਈ ਇਲਵਿਲ ਹੁੰਦੀ, ਤਾਂ ਪੁਲਿਸ ਦੇ ਰਿਕਾਰਡ ਦੇ ਉੱਪਰ ਹੋਣੀ ਸੀ ਇਹ ਸਾਰੀ ਗੱਲ।
ਜੀ।
ਔਰ ਪੁਲਿਸ ਇਹਨੂੰ ਲੁਕੋ ਕੇ ਨਹੀਂ ਰੱਖਦੀ, ਨਾਲ ਦੀ ਨਾਲ ਗੱਲ ਕਹਿ ਦਿੰਦੀ ਹੈ। ਉਹ ਕਹਿੰਦੇ ਵੀ ਹੁਣ ਤੱਕ ਇਹਨਾਂ ਦੇ ਖਿਲਾਫ ਕੋਈ ਕੰਪਲੇਂਟ ਨਹੀਂ।
ਹੂੰ ਹੂੰ
ਇਹਦਾ ਮਤਲਬ ਇਸ ਗੱਲ ਤੋਂ ਤਾਂ ਆਪਾਂ ਮਤਲਬ ਆਪਾਂ ਨੂੰ ਇਨਕਾਰੀ ਹੋਣਾ ਪੈਣਾ ਹੈ ਕਿ ਇਕੱਲੀ ਇਹ ਗੱਲ ਨਹੀਂ ਕਿ ਕਿਸੇ ਨੇ ਰੰਜਿਸ਼ ਦੇ ਨਾਲ ਇਹਨਾਂ ਦਾ ਕਤਲ ਕਰਤਾ ਹੋਵੇ।
ਜੀ ਜੀ।
ਇਹ ਦੀ ਗੱਲ ਚੱਲ ਹੀ ਰਹੀ ਤੇ ਇਸੇ ਸਮੇਂ ਦੌਰਾਨ Rohit Godara ਨਾਂ ਦਾ ਇੱਕ ਵਿਅਕਤੀ ਉਹ ਆਪਣੀ ਜਿਹੜੀ ਹੈਗੀ ਹੈ ਫੇਸਬੁੱਕ ਆਈਡੀ ਦੇ ਉੱਤੇ ਇਹਦੀ ਜ਼ਿੰਮੇਵਾਰੀ ਲੈਂਦਾ ਹੈ ਤੇ ਇਸ ਪੋਸਟ ਦੇ ਵਿੱਚ ਉਹ ਲਿਖਦਾ ਕੀ ਹੈ?
ਹੂੰ ਹੂੰ
ਕਹਿੰਦਾ ਜੀ, ਰਾਮ ਰਾਮ ਸਾਰੇ ਭਾਈਆਂ ਨੂੰ, ਬੁੱਧਵਾਰ ਨੂੰ ਟੋਰਾਂਟੋ ਮਿਸੀਸਾਗਾ ਵਿੱਚ ਹਰਜੀਤ ਸਿੰਘ ਢੱਡਾ ਦਾ ਕਤਲ ਹੋਇਆ ਹੈ।
ਹੂੰ ਜੀ।
ਮੈਂ, ਰੋਹਿਤ ਤੇ ਗੋਲਡੀ ਬਰਾੜ ਜ਼ਿੰਮੇਵਾਰੀ ਲੈਂਦੇ ਹਾਂ। ਇਹ ਬੰਦਾ ਸਾਡੇ ਦੁਸ਼ਮਣਾਂ ਦਾ ਬਹੁਤ ਕਰੀਬੀ ਸੀ।
ਜੀ।
ਇਸ ਨੇ ਅਰਸ਼ ਡੱਲਾ ਤੇ ਸੁੱਖਾ ਦੁੰਨੇਕੇ ਨੂੰ ਪੈਸੇ ਦੇ ਕੇ ਆਪਣੇ ਪਰਿਵਾਰ ਵਿੱਚ ਹੀ ਆਪਣੇ ਭਰਾ ਮਹਿਲ ਸਿੰਘ ਉੱਤਰਾਖੰਡ ਦਾ ਕਤਲ ਕਰਵਾਇਆ ਸੀ।
ਹੂੰ ਹੂੰ ਜੀ।
ਉਸ ਕੇਸ ਵਿੱਚ ਸਾਰਿਆਂ ਦਾ ਨਾਂ ਆਇਆ ਸੀ। ਅਸੀਂ ਇਸ ਨੂੰ ਇੱਕ ਸਾਲ ਪਹਿਲਾਂ ਵਾਰਨਿੰਗ ਦਿੱਤੀ ਸੀ, ਫਿਰ ਵੀ ਇਸ ਨੇ ਦੋ ਮਹੀਨੇ ਪਹਿਲਾਂ ਅਰਸ਼ ਡੱਲਾ ਦੀ ਜ਼ਮਾਨਤ ਕਰਵਾਉਣ ਵਿੱਚ ਮਦਦ ਕੀਤੀ ਸੀ। ਜੋ ਵੀ ਸਾਡੇ ਦੁਸ਼ਮਣ ਨੂੰ ਸਪੋਰਟ ਕਰੇਗਾ, ਉਸ ਦਾ ਹਾਲ ਇਹੋ ਹੀ ਹੋਵੇਗਾ।
ਹੂੰ ਹੂੰ
ਹੁਣ ਵੇਖਣ ਵਾਲੀ ਗੱਲ ਇਹ ਹੈ ਚੰਦੀ ਸਾਹਿਬ ਕਿ ਜੋ ਕੁਝ ਉੱਤਰਾਖੰਡ 'ਚ ਹੋਇਆ ਹੈ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ ਕਿ ਹਰਜੀਤ ਸਿੰਘ ਢੱਡਾ ਮੂਲ ਰੂਪ ਦੇ ਵਿੱਚ ਉੱਤਰਾਖੰਡ ਦਾ ਜਿਹੜਾ ਇਲਾਕਾ ਹੈ ਬਾਜਪੁਰ, ਜਿੱਥੇ ਬਹੁਤ ਵੱਡੇ ਸਰਦਾਰ ਹੈਗੇ ਆ, ਉੱਥੇ ਆ ਜਿਹੜੇ ਸਾਡੇ ਅਮ, ਅ, ਰਾਣਾ ਗੁਰ- ਅ, ਗੁਰਜੀਤ ਸਿੰਘ ਹੈ, ਜਿਹੜੇ ਬੜੇ ਤਕੜੇ ਇੰਡਸਟਰੀਲਿਸਟ ਹੈ, ਇਹਨਾਂ ਦਾ ਪਿੱਛਾ ਵੀ ਉੱਥੇ ਦਾ ਹੀ ਹੈ, ਬਾਜਪੁਰ ਦਾ।
ਜੀ। ਬਿਲਕੁਲ ਜੀ। ਹੂੰ ਹੂੰ ਜੀ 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 ਜੀ।
ਔਰ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਸਰਦਾਰ ਹੈ ਜਿਨ੍ਹਾਂ ਨੇ ਜ਼ਮੀਨਾਂ ਉੱਥੇ ਲਈਆਂ ਹੋਈਆਂ।
ਹੂੰ ਹੂੰ
ਬਾਦਲ ਪਰਿਵਾਰ ਦੀ ਪ੍ਰਾਪਰਟੀ ਵੀ ਉੱਥੇ ਸੀ ਔਰ ਮਨਪ੍ਰੀਤ ਬਾਦਲ ਦੀ ਭੈਣ ਦੀ ਸ਼ਾਦੀ ਵੀ ਬਾਜਪੁਰ ਵਾਲੇ ਸਰਦਾਰਾਂ ਦੇ ਮੁੰਡੇ ਨਾਲ ਹੋਈ ਸੀ। ਬਾਅਦ ਦੇ ਵਿੱਚ ਚਲੋ ਉਹਨਾਂ ਦਾ ਇੱਕ ਡਿਸਪਿਊਟ ਪੈ ਗਿਆ ਸੀ।
ਹੂੰ
ਤਾਂ ਇੱਥੇ ਜੇ ਆਪਾਂ ਦੇਖੀਏ ਤਾਂ ਉੱਤਰਾਖੰਡ ਦੇ ਰਹਿਣ ਜਿਹੜੇ ਇਹ ਟਰੱਕਿੰਗ ਸੇਫਟੀ ਤੇ ਕੰਪਲਾਈਂਸ ਨਾਲ ਜੁੜਿਆ ਹੋਇਆ ਕਹਿੰਦੇ ਇਹਨਾਂ ਦਾ ਕਾਰੋਬਾਰ ਸੀ।
ਜੀ
ਡਰਿੰਕਿੰਗ ਇੰਡਸਟਰੀ ਵਿੱਚ ਵੀ ਇਹਨਾਂ ਦੀ ਕਾਫੀ ਜਿਹੜੀ ਹੈਗੀ ਆ ਉਹ ਮਸ਼ਹੂਰੀ ਸੀ।
ਹੂੰ ਹੂੰ
ਕਰੀਬੀ ਦੋਸਤਾਂ ਦਾ ਮੰਨਣਾ ਹੈ ਕਿ ਹਰਜੀਤ ਸਿੰਘ ਢੱਡਾ ਨੂੰ ਪਿਛਲੇ ਕੁਝ ਸਮੇਂ ਤੋਂ ਫਿਰੌਤੀ ਮੰਗਣ ਵਾਲੇ ਲੋਕਾਂ ਵੱਲੋਂ ਧਮਕੀ ਭਰੇ ਟੈਲੀਫੋਨ ਵੀ ਆ ਰਹੇ ਸੀ। ਇਹ ਚੰਦੀ ਸਾਹਿਬ, ਤੁਸੀਂ ਵੀ ਮੇਰੇ ਨਾਲ ਪ੍ਰਾਈਵੇਟ ਗੱਲਬਾਤ ਕਰਦੇ ਕਿਹਾ ਕਿ ਇਹਨਾਂ ਨੂੰ ਸੱਚਮੁੱਚ ਹੀ ਧਮਕੀ ਭਰੇ ਜਿਹੜੇ ਆ ਰਹੇ ਸੀਗੇ ਤੇ ਤੁਹਾਡੇ ਨਾਲ ਇਹਨਾਂ ਨੇ ਗੱਲ ਵੀ ਕੀਤੀ ਸੀ।
ਜੀ ਬਿਲ ਬਿਲਕੁਲ ਜੀ, ਆ ਰਹੇ ਸੀ। ਜੀ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਸੀਂ ਜਿਹੜੇ ਲੋਕ ਆ, ਜਿਹੜੇ ਪੰਜਾਬੀ ਓਰੀਜਨ ਦੇ ਬੰਦੇ ਆ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਚਾਹੇ ਉਹ ਭਾਰਤੀ ਪਾਕਿਸਤਾਨ ਦੇ ਹੋਣ, ਆਪਣਾ ਪਾਕਿਸਤਾਨ ਪੰਜਾਬ ਪਾਕਿਸਤਾਨੀ ਪੰਜਾਬ ਦੇ ਹੋਣ ਤੇ ਚਾਹੇ ਭਾਰਤੀ ਪੰਜਾਬ ਦੇ ਹੋਣ, ਅਸੀਂ ਜਿੱਥੇ ਕਿਤੇ ਵੀ ਜਾਂਦੇ ਹਾਂ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਆਪਣੇ ਭਾਈਚਾਰੇ ਦੇ ਵਿੱਚ ਇੰਨੀ ਦੁਸ਼ਮਣੀ ਕਿਉਂ ਹੋ ਜਾਂਦੀ ਹੈ।
ਜੀ। ਹੂੰ ਹੂੰ
ਮੇਰੇ ਖਿਆਲ ਮੁਤਾਬਕ ਚੀਨ ਚੀਨ ਦੇ ਲੋਕ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਹੈਗੇ, ਲੇਕਿਨ ਚੀਨ ਦੇ ਲੋਕਾਂ ਦੀ ਕੋਈ ਇਸ ਕਿਸਮ ਦੀ ਜਿਹੜੀ ਹੈਗੀ ਆ ਦੁਸ਼ਮਣੀ ਵਾਲੀ ਗੱਲ ਨਹੀਂ ਆਉਂਦੀ ਜਿਹੜੀ ਸਾਡੀ ਆਉਂਦੀ ਹੈ।
ਬਿਲਕੁਲ ਜੀ। ਬਿਲਕੁਲ ਜੀ।
ਪਿਛਲੇ ਸਮੇਂ 'ਚ ਆਪਾਂ ਦੇਖੀਏ ਤਾਂ ਬੀਸੀ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਉੱਥੇ ਕਤਲ ਹੋਏ ਸੀ ਨੌਜਵਾਨਾਂ ਦੇ, ਇੱਕ ਦੂਜੇ ਨੂੰ ਮਾਰ ਰਹੇ ਸੀ ਤੇ ਇਸੇ ਦੌਰਾਨ ਹੀ ਹਰਜੀਤ ਸਿੰਘ ਨਿੱਝਰ ਹੋਰਾਂ ਦਾ ਕਤਲ ਵੀ ਹੁੰਦਾ ਹੈ।
ਜੀ।
ਹਰਜੀਤ ਸਿੰਘ ਨਿੱਝਰ ਹੋਰਾਂ ਦੇ ਕਤਲ ਦੀ ਜਿਹੜੀ ਕਹਾਣੀ ਵੀ ਸਾਹਮਣੇ ਆਉਂਦੀ ਹੈ ਵੀ ਉਹ ਵੀ ਜਿਹੜੇ ਛੋਟੇ ਛੋਟੇ ਜਿਹੜੇ ਹੈਗੇ ਨਵੇਂ ਮੁੰਡੇ ਆਏ ਸੀ ਉਹਨਾਂ ਨੂੰ ਇਸਤੇਮਾਲ ਕੀਤਾ ਗਿਆ।
ਹੂੰ
ਸੋ ਇਹ ਇੱਕ ਬਹੁਤ ਵੱਡਾ ਦੁਖਾਂਤ ਹੈ। ਇਸ ਦੁਖਾਂਤ ਦੇ ਵਿੱਚੋਂ ਨਿਕਲਣ ਵਾਸਤੇ ਜਿੰਨੀਆਂ ਵੀ ਗੁਰਦੁਆਰਾ ਕਮੇਟੀਆਂ ਹੈ, ਜਿੰਨੇ ਵੀ ਸਾਡੇ ਭਾਈਚਾਰੇ ਦੇ ਪ੍ਰੋਮੀਨੈਂਟ ਲੋਕ ਹੈ, ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰ ਹੈ, ਮੇਰੇ ਖਿਆਲ ਮੁਤਾਬਕ ਇਹਨਾਂ ਸਾਰਿਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਹੈ। ਇਹ ਪ੍ਰੋਬਲਮ ਜਿਹੜੀ ਹੈਗੀ ਹੈ, ਪ੍ਰੋਬਲਮ ਦਾ ਐਨਾਲਿਸਿਸ ਕਰਨਾ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਹੁੰਦੀਆਂ, ਕਿਉਂਕਿ ਅਸੀਂ ਵਿਦੇਸ਼ਾਂ ਦੇ ਵਿੱਚ ਆ ਕੇ ਜੇ ਜਿਹੜਾ ਜਿਹੜਾ ਗੰਦਮੰਦ ਸਾਡੇ ਨਾਲ ਇੱਧਰ ਜੁੜਿਆ ਹੋਇਆ, ਆਪਣੇ ਦੇਸ਼ ਦੇ ਵਿੱਚ ਦੁਸ਼ਮਣੀਆਂ ਜੁੜੀਆਂ ਹੋਈਆਂ, ਉਹਨਾਂ ਨੂੰ ਅਸੀਂ ਉੱਥੇ ਵੀ ਲੈ ਕੇ ਜਾਈਏ, ਗੱਲ ਚੰਗੀ ਨਹੀਂ ਲੱਗਦੀ।
ਜੀ। ਹੂੰ ਹੂੰ
ਔਰ ਇਸ ਇਸ ਨਾਲ ਆਪਾਂ ਦੇਖੀਏ ਚੰਦੀ ਸਾਹਿਬ ਤੇ ਸਾਡੇ ਭਾਈਚਾਰੇ ਦੇ ਉੱਤੇ ਜਿਹੜੇ ਹੈਗੇ ਆ ਹੋਰ ਗੈਰ ਕਾਨੂੰਨੀ ਧੰਦਿਆਂ ਦੇ ਵਿੱਚ ਸ਼ਾਮਲ ਹੋਣ ਦੇ ਇਲਜ਼ਾਮ ਵੀ ਲੱਗਦੇ।
ਬਿਲਕੁਲ ਜੀ।
ਰਾਤੋਂ ਰਾਤ ਅਮੀਰ ਹੋਣਾ, ਛੇਤੀ ਅਮੀਰ ਹੋਣਾ, ਇਹਨਾਂ ਗੱਲਾਂ ਦੇ ਵਿੱਚ ਪੈ ਕੇ ਅਸੀਂ ਕਿੰਨੀ ਬਰਬਾਦੀ ਕਰ ਲੈਂਦੇ ਹਾਂ। ਡਰੱਗਸ ਦੇ ਮਾਮਲਿਆਂ ਦੇ ਵਿੱਚ ਸਾਡਾ ਕਿੰਨਾ ਨਾਂ ਆ ਰਿਹਾ ਹੈ, ਚੋਰੀ ਦੇ ਮਾਮਲਿਆਂ ਦੇ ਵਿੱਚ ਬੜੇ ਨਾਂ ਆ ਰਹੇ ਹੈ। ਕਹਿੰਦੇ ਜੀ ਗੱਡੀਆਂ ਦੀਆਂ ਗੱਡੀਆਂ, ਮੈਨੂੰ ਤਾਂ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਨਵੇਂ ਟਰੱਕ ਜਿਹੜੇ ਹੈਗੇ ਆ ਉਹਨਾਂ ਨੂੰ ਚੋਰੀ ਕਰਵਾ ਕੰਟੇਨਰਾਂ 'ਚ ਭਰ ਕੇ ਹੋਰਾਂ ਦੇਸ਼ਾਂ 'ਚ ਭੇਜ ਦਿੱਤਾ ਜਾਂਦਾ ਹੈ।
ਜੀ। ਹੂੰ ਹੂੰ
ਇਸ ਕਿਸਮ ਦੀਆਂ ਘਟਨਾਵਾਂ ਜੇ ਹੋ ਵਾਪਰ ਰਹੀਆਂ ਹੈ ਤਾਂ ਇਹ ਇੱਕ ਬਹੁਤ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ।
ਜੀ।
ਇਹਦੇ ਤੇ ਹੁਣ ਸਾਨੂੰ ਯਾਦ ਰੱਖਣਾ ਚਾਹੀਦਾ ਕਿ ਸਾਡੇ ਵੱਡੇ ਵਡੇਰੇ, ਖਾਸ ਕਰਕੇ ਕੈਨੇਡਾ ਚੋਂ ਜੇ ਆਪਾਂ ਦੇਖੀਏ, ਗਦਰੀ ਬਾਬੇ ਜਿਹੜੇ ਹੈਗੇ ਆ ਉਹ ਕਿੱਡਾ ਵੱਡਾ ਮਤਲਬ ਜਿਹੜਾ ਹੈਗਾ ਮਿਸ਼ਨ ਲੈ ਕੇ, ਕਿੱਡੇ ਵੱਡੇ ਸੰਸਕਾਰ ਲੈ ਕੇ ਭਾਰਤ ਵਾਲੇ ਪਾਸੇ ਆਏ ਸੀ ਤੇ ਲੋਕ ਅੱਜ ਵੀ ਪੂਜਦੇ ਆ। ਅਸੀਂ ਉਹਨਾਂ ਦੇ ਵਾਰਸ ਹਾਂ।
ਹੂੰ ਹੂੰ
ਤੁਹਾਡੇ ਤੇ ਜੇ ਇਸ ਕਿਸਮ ਦੇ ਇਲਜ਼ਾਮ ਲੱਗਣੇ ਤਾਂ ਇਹ ਤੁਹਾਡੇ ਲਈ ਵੀ ਚਿੰਤਾ ਦਾ ਵਿਸ਼ਾ ਔਰ ਸਾਡੇ ਸਮਾਜ ਲਈ ਵੀ ਚਿੰਤਾ ਦਾ ਵਿਸ਼ਾ ਹੈ। ਇਹਦੇ ਵਾਸਤੇ ਸਿਰ ਜੋੜ ਕੇ ਬੈਠਣਾ ਚਾਹੀਦਾ ਹੈ। ਢੱਡਾ ਸਾਹਿਬ ਹੋਣ, ਨਿੱਝਰ ਸਾਹਿਬ ਹੋਣ, ਜੋ ਵੀ ਸਾਡੇ ਭਾਈਚਾਰੇ ਦਾ ਬੰਦਾ, ਚਾਹੇ ਚਲੋ ਇਹ ਮੁੰਡੇ ਜਿਹੜੇ ਗੈਂਗਸਟਰ ਕਹਿੰਦੇ ਐ, ਇਹ ਵੀ ਵੇਖਣਾ ਪੈਂਦਾ ਕਿ ਗੈਂਗਸਟਰ ਬਣੇ ਕਿਉਂ, ਇਹਨਾਂ ਦੇ ਪਿੱਛੇ ਦੇ ਕਾਰਨ ਕੀ ਹੈ।
ਹੂੰ ਹੂੰ
ਕਿ ਕੋਈ ਵੀ ਜਿਹੜਾ ਐਕਸ਼ਨ ਹੁੰਦਾ ਹੈ, ਉਸ ਐਕਸ਼ਨ ਦੇ ਪਿੱਛੇ ਜ਼ਰੂਰ ਕੁਝ ਹੁੰਦਾ ਹੈ, ਉਹਨਾਂ ਚੀਜ਼ਾਂ ਨੂੰ ਵੀ ਦੇਖਣ ਦੀ ਲੋੜ ਹੈ।
ਬਿਲਕੁਲ ਜੀ।
ਲੇਕਿਨ ਜਦੋਂ ਅਸੀਂ ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ ਰਹਿੰਦੇ ਹੋਈਏ, ਕੌਮਾਂਤਰੀ ਭਾਈਚਾਰੇ ਦੇ ਵਿੱਚ ਰਹਿੰਦੇ ਹੋਈਏ, ਤਾਂ ਉਹਨਾਂ ਦੀਆਂ ਜਿਹੜੀਆਂ ਹੈਗਾ ਕੌਮਾਂਤਰੀ ਭਾਈਚਾਰੇ 'ਚ ਅਸੀਂ ਇੱਕ ਦੂਜੇ ਤੋਂ ਚੰਗਾ ਕੁਝ ਸਿੱਖਣਾ ਚਾਹੀਦਾ, ਚੰਗਾ ਲੈਣਾ ਚਾਹੀਦਾ, ਮਾੜੀਆਂ ਆਦਤਾਂ ਜਿਹੜੀਆਂ ਉਹ ਛੱਡਣੀਆਂ ਚਾਹੀਦੀਆਂ।
ਹੂੰ ਹੂੰ ਜੀ।
ਇਹਦੇ ਨਾਲ ਸਮਾਜ ਦੀ ਬਦਨਾਮੀ ਹੁੰਦੀ ਹੈ ਔਰ ਸਮਾਜ ਨੂੰ ਬਦਨਾਮੀ ਤੋਂ ਬਚਾਇਆ ਜਾ ਸਕਦਾ ਹੈ।
ਜੀ।
ਵੈਸੇ ਜੇ ਆਪਾਂ ਗੱਲ ਦੇਖੀ, ਇਕੱਲੀ ਨੈਗੇਟਿਵ ਨਹੀਂ, ਸਾਡੀ ਪੋਜ਼ਿਟਿਵ ਗੱਲ ਵੀ ਕਿੰਨੀ ਵੱਡੀ ਹੈ।
ਹੂੰ ਹੂੰ
ਕਿੰਨੇ ਸਾਡੇ ਲੋਕ ਜਿਹੜੇ ਹੈਗੇ ਆ, ਤੁਸੀਂ ਇਹ ਦੇਖੋ ਕਿ ਜਿਹੜੀ ਉਹ ਖਾਲਸਾ ਏਡ ਵਾਲੇ ਹੈ, ਉਹ ਕਿੰਨੀ ਸੇਵਾ ਕਰਦੇ ਆ। ਔਰ ਇਹਨਾਂ ਬਾਰੇ ਵੀ ਮੈਨੂੰ ਪਤਾ ਲੱਗਿਆ ਢੱਡਾ ਸਾਹਿਬ ਬਾਰੇ ਵੀ ਕਿ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਉਦੋਂ ਇਹਨਾਂ ਨੇ ਬੜੀ ਮਦਦ ਕੀਤੀ ਸੀ, ਆਰਥਿਕ ਮਦਦ ਦੇ ਕਿਸਾਨ ਅੰਦੋਲਨ ਭੇਜ ਭੇਜਦੇ ਰਹੇ ਹੈ, ਜਾਣਕਾਰੀ ਵੀ ਮੈਨੂੰ ਮਿਲੀ ਵੀ ਹੈ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਹੁਣ ਜਿਹੜਾ ਬੰਦਾ ਇਸ ਤਰ੍ਹਾਂ ਦੇ ਕੰਮ ਕਰਦਾ ਹੈ, ਸਮਾਜਿਕ ਕੰਮਾਂ ਦੇ ਵਿੱਚ ਵੀ ਹਿੱਸਾ ਲੈਂਦਾ, ਭਾਈਚਾਰੇ ਦੇ ਉਹਦੇ ਵਿੱਚ ਵੀ ਹਿੱਸਾ ਲੈਂਦਾ, ਉਹਦਾ ਚਲਿਆ ਜਾਣਾ ਚਾਹੇ ਉਹਦਾ ਕੋਈ ਵੀ ਕਾਰਨ ਹੋਵੇ।
ਜੀ।
ਹੁਣ ਇਹ ਜਿਹੜੀ ਜਿਹੜੀ ਜ਼ਿੰਮੇਵਾਰੀ ਲਈ ਹੈ Rohit Godara ਨੇ, ਜੋ ਇਹ ਗੱਲ ਕਰਦਾ ਵੀ ਉੱਤਰਾਖੰਡ ਦੇ ਵਿੱਚ ਮਾਹਿਲ ਸਿੰਘ ਨਾਂ ਦੇ ਬੰਦੇ ਨੂੰ ਇਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਕਤਲ ਕਰਵਾਇਆ। ਕਈ ਵਾਰੀ ਪਤਾ ਨਹੀਂ ਕੀ ਹੁੰਦੀ ਗੱਲ, ਕਤਲ ਹੋਇਆ ਜ਼ਰੂਰ ਸੀ, ਉਸ ਵੇਲੇ ਕੁਝ ਬੰਦੇ ਇਹਨਾਂ ਨੇ ਫੜ ਵੀ ਲਏ ਸੀ ਪੁਲਿਸ ਨੇ, ਉਹ ਟਰੇਸ ਹੋਏ ਸੀ, ਪਰ ਉਦੋਂ ਇਹਨਾਂ ਦਾ ਨਾਂ ਨਹੀਂ ਸੀ ਆਇਆ ਸੀ ਢੱਡਾ ਸਾਹਿਬ ਦਾ।
ਹੂੰ ਹੂੰ ਜੀ। ਹੂੰ ਹੂੰ
ਤੇ ਜੇ ਹੁਣ ਕੋਈ ਐਸੀ ਵੈਸੀ ਗੱਲ ਹੈ ਤਾਂ ਉਹ ਬੈਠ ਕੇ ਗੱਲ ਕੀਤੀ ਜਾ ਸਕਦੀ ਹੈ। ਪਰ ਜਿਹੜੀ ਦੂਜੀ ਗੱਲ ਹੈ ਉਹਨਾਂ ਦੀ, ਜਿਹੜੀ ਜਿਹੜੀ ਉਹਨਾਂ ਦੀ ਪੋਸਟ ਹੈ, ਉਸ ਪੋਸਟ ਦੇ ਵਿੱਚੋਂ ਇਹ ਗੱਲ ਝਲਕਦੀ ਹੈ ਕਿ ਅਰਸ਼ ਡੱਲਾ ਤੇ ਜਿਹੜਾ ਉਹ ਦੂਜਾ ਮੁੰਡਾ ਹੈਗਾ ਸੁੱਖਾ ਸੁੱਖਾ ਦੁੰਨੇਕੇ, ਉਹਨਾਂ ਦੇ ਨਾਲ ਜਿਹੜੀ ਇਹਨਾਂ ਦੀ ਨੇੜਤਾ ਪਤਾ ਨਹੀਂ ਸੀ ਜਾਂ ਨਹੀਂ ਸੀ, ਤੁਸੀਂ ਬੈਠੇ ਬੈਠੇ ਤੁਹਾਨੂੰ ਬਿਹਤਰ ਪਤਾ ਹੋਣਾ ਹੈ।
ਜੀ। ਜੀ। ਜੀ।
ਪਰ ਜਿਹੜੀ ਅਰਸ਼ ਡੱਲਾ ਦੀ ਜ਼ਮਾਨਤ ਕਰਾਉਣ ਵਾਲੀ ਗੱਲ ਇਹ ਕਹਿੰਦੇ ਹੈ, ਜੇ ਕੋਈ ਉਹ ਅਸਲ ਅਸਲ ਜੇ ਕੋਈ ਰੈਵਲਰੀ ਹੈ ਤਾਂ ਇਹ ਰੈਵਲਰੀ ਹੈ।
ਹੂੰ ਹੂੰ ਜੀ।
ਇਹਨੂੰ ਆਪਾਂ ਕਹਿ ਸਕਦੇ ਕਿ ਇਸ ਦੀ ਵਜ੍ਹਾ ਕਾਰਨ ਕਿ ਅਰਸ਼ ਡੱਲੇ ਦਾ ਕੁਛ ਆਪਾਂ ਕਰ ਨਹੀਂ ਸਕੇ। ਚਲੋ ਜਿਹਨੇ ਜ਼ਮਾਨਤ ਕਰਵਾਈ ਹੈ, ਜ਼ਮਾਨਤ ਕੋਈ ਤਾਂ ਕਿਸੇ ਦੀ ਕਰਵਾਉਂਦਾ ਹੀ ਕਰਵਾਉਂਦਾ ਨਾ, ਇਹਦਾ ਚੰਨੀ ਸਾਹਿਬ ਜ਼ਮਾਨਤ ਤਾਂ ਕਰਵਾਉਣੀ, ਜੇ ਇਹ ਨਾ ਕਰਵਾਉਂਦਾ ਕੋਈ ਹੋਰ ਕਰਵਾ ਲੈਂਦਾ, ਪਰ ਐਡੀ ਵੱਡੀ ਸਜ਼ਾ ਦੇਣੀ, ਮੇਰੇ ਖਿਆਲ ਮੁਤਾਬਕ ਕਿਸੇ ਬੰਦੇ ਦੀ ਜਾਨ ਲੈਣੀ, ਇਹ ਸਮਾਜ ਲਈ ਤੇ ਸਾਡੇ ਲਈ ਕਾਫੀ ਚਿੰਤਾ ਦਾ ਵਿਸ਼ਾ ਹੈ ਜੀ।
ਜੀ ਜੀ। ਹੂੰ ਹੂੰ।